ਲੱਕ ਜਕੜਨ ਦੀ ਗੱਲ ਕਰਨ ਲੱਗੇ ਆ, ਕਿਵੇਂ ਦੂਰ ਕਰ ਸਕਦੇ ਆ ਲੱਕ ਦਰਦ ਅਗਰ ਲੱਕ ਜਕੜਿਆ ਜਾਵੇ। ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਫਾਰਵਰਡ ਬੈਂਡ ਹੋ ਜਾਂਦੇ ਨੇ, ਜ਼ਿਆਦਾਤਰ ਬੈਠ ਕੇ ਕੰਮ ਕਰਦੇ ਆ, ਐਦਾਂ ਫਾਰਵਰਡ ਸਾਡੇ ਕੋਲ ਚੱਲ ਕੇ ਆਉਂਦੇ ਨੇ, ਜਾਂ ਫਿਰ ਐਦਾਂ ਉਹਨਾਂ ਦਾ ਲੱਕ ਅੰਦਰ ਨੂੰ ਚਲਾ ਜਾਂਦਾ, ਐਦਾਂ ਚੱਲ ਕੇ ਆਉਂਦੇ ਨੇ। ਇਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ ਲੱਕ ਦੇ ਜਕੜਨ ਨੂੰ? ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਬੜੀਆਂ ਆਸਾਨ ਕਸਰਤਾਂ ਨੇ, ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਕਸਰਤਾਂ। ਤੁਸੀਂ ਆਪਣੇ ਇੱਕ ਬੈੱਡ ਤੇ ਸਿੱਧੇ ਲੇਟ ਜਾਓਗੇ, ਸਭ ਤੋਂ ਪਹਿਲਾਂ ਟਰੰਕ ਰੋਟੇਸ਼ਨ ਕਰੋਗੇ, ਦੋਨੋਂ ਗੋਡੇ ਮੋੜ ਲੈਣੇ ਨੇ, ਦੋਨੇ ਹੱਥ ਸਾਈਡਾਂ ਤੇ ਰਹਿਣਗੇ ਔਰ ਦੋਨੋਂ ਗੋਡੇ ਸਾਈਡ ਤੇ, ਆਪਣੀ ਗਰਦਨ ਦੂਸਰੀ ਸਾਈਡ। 5 ਸੈਕਿੰਡ ਹੋਲਡ ਕਰਾਂਗੇ ਇੱਥੇ, 1, 2, 3, 4, 5। Then ਦੂਸਰੀ ਸਾਈਡ ਕਰਾਂਗੇ, 1, 2, 3, 4, 5। ਬਿਲਕੁਲ ਗੋਡੇ ਥੱਲੇ ਵੱਧ ਤੋਂ ਵੱਧ ਲੈ ਜਾਣੇ ਨੇ। ਇਸ ਨੂੰ ਤੁਸੀਂ 10 ਵਾਰੀ ਕਰਨਾ। ਦੂਸਰੀ ਕਸਰਤ ਕੀ ਹੈ? ਤੁਸੀਂ ਕੋਬਰਾ ਪੋਜ਼ ਕਰੋਗੇ। ਇਸ ਦੇ ਵਿੱਚ ਕੀ ਹੈ, ਤੁਸੀਂ ਦੋਨੋਂ ਹੱਥ ਆਪਣੇ ਮੋਢਿਆਂ ਦੇ ਥੱਲੇ ਆ ਜਾਣਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼ ਕਰੋਗੇ, 1, 2, 3, 4, 5, ਫਿਰ।